Waheguru ji ਕਾ ਖਾਲਸਾ, waheguru ji ਕੀ ਫਤਿਹ। ਬਾਬਾ ਜੀ ਦਾ ਜਨਮ ਪਿਤਾ ਭਾਈ ਭਗਤੂ ਅਤੇ ਮਾਤਾ ਜਿਉਣੀ ਦੇ ਘਰ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਪਿੰਡ ਪਹੂਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਆਪ ਮਾਂ-ਪਿਓ ਦੇ ਇਕਲੌਤੇ ਪੁੱਤਰ ਸਨ। ਆਪ ਜੀ ਦੇ ਜਨਮ ਬਾਰੇ ਕਈ ਸਾਖੀਆਂ ਪ੍ਰਚਲਿਤ ਹਨ। ਕਿਹਾ ਜਾਂਦਾ ਹੈ ਕਿ ਭਾਈ ਭਗਤੂ ਅਤੇ ਮਾਤਾ ਜਿਉਣੀ ਦੇ ਵਿਆਹ ਨੂੰ ਪੰਦਰਾਂ ਸਾਲ ਬੀਤ ਜਾਣ ਦੇ ਬਾਅਦ ਵੀ ਕੋਈ ਔਲਾਦ ਨਹੀਂ ਸੀ ਹੋਈ। ਆਪ ਦੋਵੇਂ ਜੀਅ ਗੁਰਮੁਖ ਸਿੱਖ ਸਨ। ਇਸ ਲਈ ਉਹ ਕੇਵਲ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਤੋਂ ਬਾਅਦ Guru Gobind Singh Ji ਨੂੰ ਹੀ ਮੰਨਦੇ ਸਨ। ਗੁਰਸਿੱਖ ਹੋਣ ਕਰਕੇ ਉਹ ਪ੍ਰਭੂ ਦੀ ਰਜ਼ਾ ਵਿੱਚ ਰਹਿ ਕੇ ਹੀ ਖੁਸ਼ ਸਨ। ਇਸ ਲਈ ਉਹ ਮੜ੍ਹੀਆਂ, ਮਸਾਣਾਂ, ਕਬਰਾਂ ਅਤੇ ਧਾਗੇ ਤਵੀਤਾਂ ਵਾਲੇ ਸਾਧਾਂ ਫ਼ਕੀਰਾਂ ਨੂੰ ਨਹੀਂ ਸਨ ਮੰਨਦੇ। ਪਰ ਵਧੇਰੀ ਉਮਰ ਪਰ ਵਧੇਰੀ ਉਮਰ ਹੋਣ ਕਰਕੇ ਇਹ ਚਿੰਤਾ ਜ਼ਰੂਰ ਕਰਦੇ ਸਨ ਕਿ ਉਹਨਾਂ ਦੀ ਕੁੱਲ ਅੱਗੇ ਕਿਵੇਂ ਚੱਲੇਗੀ। ਉਹਨਾਂ ਪਾਸ ਕਾਫ਼ੀ ਜ਼ਮੀਨ ਸੀ, ਜਿਸ ਕਰਕੇ ਕਿਸੇ ਗੱਲ ਦੀ ਕੋਈ ਵੀ ਤੋਟ ਨਹੀਂ ਸੀ। ਗਾਈਆਂ, ਮੱਝਾਂ ਵਾਧੂ ਰੱਖਣ ਕਰਕੇ ਦੁੱਧ ਘਿਓ ਦੀ ਵੀ ਕੋਈ ਘਾਟ ਨਹੀਂ ਸੀ। ਉਹਨਾਂ ਦਾ ਆਪਣਾ ਇਕੱਲਿਆਂ ਦਾ ਖੂਹ ਸੀ ਅਤੇ ਖੂਹ ਦੇ ਲਾਗੇ ਆਰਾਮ ਕਰਨ ਵਾਸਤੇ ਉਹਨਾਂ ਨੇ ਕਾਨਿਆਂ ਦੀ ਇੱਕ ਵਧੀਆ ਛੰਨ ਵੀ ਬਣਾਈ ਹੋਈ ਸੀ। ਛੰਨ ਦੇ ਸੱਜੇ ਪਾਸੇ ਲੱਕੜ ਦਾ ਖੂਹ ਸੀ ਅਤੇ ਉਸ ਦੇ ਖੱਬੇ ਪਾਸੇ ਇੱਕ ਲੱਕੜ ਦਾ ਵੇਲਣਾ ਗੱਡਿਆ ਹੋਇਆ ਸੀ। ਸਿਆਲ ਦੇ ਦਿਨਾਂ ਵਿੱਚ ਉਹ ਵੇਲਣਾ ਵਾਹ ਕੇ ਗੁੜ ਬਣਾਇਆ ਕਰਦੇ ਸਨ। ਕਈ ਵਾਰ ਰਾਤ ਗੁੜ ਬਣਾਉਂਦਿਆਂ ਦੀ ਦੇਰ ਹੋ ਜਾਂਦੀ ਤਾਂ ਭਾਈ ਭਗਤੂ ਤੇ ਉਹਨਾਂ ਦਾ ਕਾਮਾ ਉਸ ਛੰਨ ਵਿੱਚ ਹੀ ਰਾਤ ਕੱਟ ਲੈਂਦੇ। ਸਵੇਰੇ ਉੱਠ ਕੇ ਕਾਮਾ ਪੱਠੇ ਵੱਢ ਕੇ ਗੱਡੇ ਉੱਤੇ ਰੱਖ ਕੇ ਪਿੰਡ ਨੂੰ ਲੈ ਜਾਂਦਾ। ਮੱਝਾਂ ਨੂੰ ਪੱਠੇ ਪਾ ਕੇ, ਰੋਟੀ ਪਾਣੀ ਛਕ ਕੇ, ਗੱਡਾ ਜੋੜ ਕੇ ਉਹ ਫਿਰ ਵਾਪਸ ਆ ਜਾਂਦਾ। ਇੱਕ ਦਿਨ ਭਾਈ ਭਗਤੂ ਛੰਨ ਦੇ ਬਾਹਰ ਧੁੱਪੇ ਬੈਠਾ ਸੀ। ਵੇਲਣੇ ਦੇ ਲਾਗੇ ਛਿੱਲੇ ਹੋਏ ਗੰਨਿਆਂ ਦੀ ਪੰਡ ਪਈ ਸੀ ਤੇ ਨੌਕਰ ਦੇ ਨਾ ਆਉਣ ਕਰਕੇ ਉਹ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਪਰ ਦਿਲ ਵਿੱਚ ਉਹ ਬੜੀਆਂ ਡੂੰਘੀਆਂ ਸੋਚਾਂ ਵਿੱਚ ਡੁੱਬਾ ਹੋਇਆ ਸੀ ਕਿ ਜੇ ਉਸ ਦੇ ਘਰ ਵੀ ਪੁੱਤ ਹੁੰਦੇ ਤਾਂ ਉਸ ਨੂੰ ਇਹਨਾਂ ਕਾਮਿਆਂ 'ਤੇ ਕਿਉਂ ਨਿਰਭਰ ਰਹਿਣਾ ਪੈਣਾ ਸੀ।
ਉਹ ਸੋਚਾਂ ਵਿੱਚ ਗਲਤਾਨ ਹੀ ਸੀ ਕਿ ਇੱਕ ਸਫ਼ੇਦ ਦਾੜ੍ਹੇ ਵਾਲੇ ਗੁਰਸਿੱਖ ਨੇ ਉਹਨਾਂ ਨੂੰ ਆ ਕੇ ਬੜੇ ਸਤਿਕਾਰ ਨਾਲ ਪ੍ਰਣਾਮ ਕੀਤਾ ਅਤੇ ਕਹਿਣ ਲੱਗਾ, "ਮਹਾਂਪੁਰਸ਼ੋ, ਲੱਗਦੇ ਤਾਂ ਸਤਿਗੁਰਾਂ ਦੇ ਸਿੱਖ ਹੋ, ਪਰ ਚਿਹਰੇ 'ਤੇ ਤਾਂ ਬੜੀ ਉਦਾਸੀ ਛਾਈ ਹੋਈ ਹੈ।" ਭਾਈ ਭਗਤੂ ਸੰਤ ਜੀ ਨੂੰ ਵੇਖ ਕੇ ਹੈਰਾਨ ਰਹਿ ਗਿਆ। ਉਹ ਇੱਕਦਮ ਉੱਠਿਆ ਅਤੇ ਸੰਤਾਂ ਨੂੰ ਪ੍ਰਣਾਮ ਕਰਕੇ ਕਹਿਣ ਲੱਗਾ, "ਧੰਨ ਭਾਗ ਸਾਡੇ, ਅੱਜ ਸਵੇਰੇ-ਸਵੇਰੇ ਹੀ ਸੰਤਾਂ ਨੇ ਦਰਸ਼ਨ ਦਿੱਤੇ ਹਨ।" ਉਹ ਛੰਨ ਵਿੱਚੋਂ ਇੱਕ ਖੇਸ ਲਿਆਂਦਾ ਅਤੇ ਥੜ੍ਹੇ ਉੱਤੇ ਵਿਛਾ ਕੇ ਸੰਤਾਂ ਨੂੰ ਬੈਠਣ ਦੀ ਬੇਨਤੀ ਕੀਤੀ। ਸੰਤ ਜੀ ਵੀ ਬੜੇ ਪਿਆਰ ਨਾਲ ਖੇਸ ਉੱਤੇ ਬੈਠ ਗਏ। ਓਨੇ ਚਿਰ ਨੂੰ ਮਾਤਾ ਜਿਊਣੀ ਰੋਟੀਆਂ, ਦਹੀਂ ਅਤੇ ਲੱਸੀ ਲੈ ਕੇ ਪੁੱਜ ਗਈ। ਸੰਤ ਜੀ ਨੂੰ ਬੈਠੇ ਵੇਖ ਕੇ ਉਹ ਬਹੁਤ ਪ੍ਰਸੰਨ ਹੋਈ ਅਤੇ ਲੱਸੀ ਦਾ ਗੜਵਾ ਅਤੇ ਰੋਟੀਆਂ ਟਿਕਾਣੇ ਰੱਖ ਕੇ ਉਹ ਸੰਤ ਜੀ ਨੂੰ ਮੱਥਾ ਟੇਕਿਆ। ਸੰਤ ਜੀ ਨੂੰ ਉਹਨਾਂ ਪ੍ਰਸ਼ਾਦੇ ਛਕਣ ਦੀ ਬੇਨਤੀ ਕੀਤੀ। ਸੰਤ ਜੀ ਨੇ ਕੋਈ ਟਾਲ-ਮਟੋਲ ਨਾ ਕੀਤਾ ਅਤੇ ਸਪੱਸ਼ਟ ਕਹਿ ਦਿੱਤਾ, "ਪ੍ਰਸ਼ਾਦੇ ਛਕਣ ਹੀ ਤਾਂ ਇੱਥੇ ਆਇਆ ਹਾਂ, ਬੜੀ ਭੁੱਖ ਲੱਗੀ ਸੀ।" ਮਾਤਾ ਜਿਊਣੀ ਬਹੁਤ ਪ੍ਰਸੰਨ ਹੋਈ। ਉਸ ਨੂੰ ਇੰਜ ਲੱਗਾ ਜਿਵੇਂ ਰੱਬ ਹੀ ਮਨੁੱਖੀ ਭੇਸ ਵਿੱਚ ਉਹਨਾਂ ਦੇ ਖੂਹ 'ਤੇ ਆ ਗਿਆ ਹੋਵੇ। ਉਹ ਥਾਲੀ ਤਾਂ ਕੋਈ ਲਿਆਈ ਨਹੀਂ ਸੀ, ਇਸ ਲਈ ਮੱਕੀ ਦੀ ਰੋਟੀਆਂ 'ਤੇ ਸਾਗ ਪਾ ਕੇ ਅਤੇ ਉੱਤੇ ਮੱਖਣ ਰੱਖ ਕੇ ਉਹ ਸੰਤ ਜੀ ਦੇ ਹੱਥਾਂ ਉੱਤੇ ਰੱਖ ਦਿੱਤੀਆਂ। ਫਿਰ ਦਹੀਂ ਦਾ ਕੌਲਾ ਤੇ ਲੱਸੀ ਦਾ ਛੰਨਾ ਭਰ ਕੇ ਅੱਗੇ ਟਿਕਾ ਦਿੱਤਾ। ਸੰਤ ਜੀ ਬੜੇ ਪਿਆਰ ਨਾਲ ਰੋਟੀ ਖਾਈ ਗਏ ਅਤੇ ਵਿੱਚ-ਵਿੱਚ ਕੁਝ ਗੱਲਾਂ ਵੀ ਕਰੀ ਗਏ। ਉਹ ਕਹਿਣ ਲੱਗੇ, "ਕੀ ਗੱਲ, ਹਾਲੇ ਤੱਕ ਵੇਲਣਾ ਨਹੀਂ ਜੁੱਤਾ?" ਭਾਈ ਭਗਤੂ ਨੇ ਦੱਸਿਆ ਕਿ ਨੌਕਰ ਹਾਲੇ ਪਿੰਡੋਂ ਆਇਆ ਨਹੀਂ, ਜਦ ਆਵੇਗਾ ਤਾਂ ਫਿਰ ਕੰਮ ਚਲਾਵਾਂਗੇ। ਸੰਤ ਜੀ ਫਿਰ ਖੂਹ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, "ਬੱਚੇ ਕਿੱਥੇ ਹਨ? ਖੂਹ 'ਤੇ ਕੋਈ ਰੌਣਕ ਨਹੀਂ ਦਿਸਦੀ।" ਮਾਤਾ ਮਾਤਾ ਜਿਊਣੀ ਦੀਆਂ ਅੱਖਾਂ ਵਿੱਚ ਅੱਥਰੂ ਭਰ ਗਏ। ਬੜੇ ਉਦਾਸ ਲਹਿਜੇ ਵਿੱਚ ਉਹ ਬੋਲੀ, "ਪੰਦਰਾਂ ਸਾਲ ਵਿਆਹ ਨੂੰ ਹੋ ਗਏ, ਪ੍ਰਭੂ ਨੇ ਹਾਲੇ ਪੁੱਤਰ ਦੀ ਦਾਤ ਨਹੀਂ ਬਖ਼ਸ਼ੀ।" ਇਹ ਗੱਲ ਸੁਣ ਸੰਤ ਜੀ ਹੱਸ ਕੇ ਬੋਲੇ, "ਇਸ ਵਿੱਚ ਉਦਾਸ ਹੋਣ ਦੀ ਕੀ ਲੋੜ ਹੈ? ਗੁਰਸਿੱਖ ਸਦਾ ਪ੍ਰਭੂ ਦੇ ਭਾਣੇ ਵਿੱਚ ਰਹਿੰਦੇ ਹਨ। ਪ੍ਰਭੂ ਦੇ ਘਰ ਕੋਈ ਘਾਟ ਨਹੀਂ। ਤੁਹਾਡੇ ਘਰ ਵੀ ਇੱਕ ਅਜਿਹਾ ਪੁੱਤਰ ਪੈਦਾ ਹੋਵੇਗਾ, ਜਿਹੜਾ ਇੱਕ ਬੜਾ ਵੱਡਾ ਸੂਰਵੀਰ ਯੋਧਾ ਅਤੇ ਵਿਦਵਾਨ ਹੋਵੇਗਾ। ਉਹ ਤੁਹਾਡੀ ਕੁੱਲ ਦਾ ਨਾਂ ਰਹਿੰਦੀ ਦੁਨੀਆਂ ਤੱਕ ਸੁਰਜੀਤ ਰੱਖੇਗਾ। ਕਾਮੇ ਦੇ ਪੁੱਜ ਜਾਣ ਉੱਤੇ ਉਹ ਵੇਲਣਾ ਜਿਊਣ ਹੀ ਲੱਗੇ ਸਨ ਕਿ ਸੰਤ ਜੀ ਅਲੋਪ ਹੋ ਗਏ। ਅਗਲੇ ਸਾਲ ਉਹਨਾਂ ਦੇ ਘਰ ਪ੍ਰਭੂ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ, ਜਿਨ੍ਹਾਂ ਦਾ ਨਾਂ ਉਹਨਾਂ ਦੀਪ ਰੱਖਿਆ। ਪੁੱਤਰ ਦੀ ਦਾਤ ਮਿਲਣ ਉੱਤੇ ਭਾਈ ਭਗਤੂ ਅਤੇ ਮਾਤਾ ਜਿਊਣੀ ਪ੍ਰਸੰਨ ਹੋ ਗਏ। ਉਹਨਾਂ ਆਪਣੇ ਸੱਚੇ ਪਾਤਸ਼ਾਹ ਦਾ ਲੱਖ-ਲੱਖ ਧੰਨਵਾਦ ਕੀਤਾ। ਘਰ ਵਿੱਚ ਮੱਝਾਂ ਲਵੇਰੀਆਂ ਸਨ, ਅੰਨ-ਪਾਣੀ ਦੀ ਕੋਈ ਤੋਟ ਨਹੀਂ ਸੀ। ਇਸ ਲਈ ਦੀਪ ਛੇਤੀ ਜਵਾਨ ਹੋ ਗਿਆ। ਉਹ ਪੰਜ ਸਾਲ ਦੀ ਉਮਰ ਤੋਂ ਹੀ ਆਪਣੇ ਪਿਤਾ ਜੀ ਨਾਲ ਕੰਮ-ਕਾਜ ਵਿੱਚ ਹੱਥ ਵਟਾਉਣ ਲੱਗ ਪਿਆ। ਜਦ ਉਹ ਦਸ ਬਾਰਾਂ ਸਾਲਾਂ ਦਾ ਹੋਇਆ ਤਾਂ ਸਰੀਰ ਦਾ ਬੜਾ ਨਰੋਇਆ ਅਤੇ ਤੰਦਰੁਸਤ ਹੋਣ ਕਰਕੇ ਕਬੱਡੀ ਖੇਡਦਾ ਅਤੇ ਕੁਸ਼ਤੀਆਂ ਲੜਦਾ। ਉਸ ਦੇ ਹਾਣ ਦੇ ਬੱਚੇ ਉਸ ਨੂੰ ਆਪਣਾ ਲੀਡਰ ਮੰਨਦੇ ਸਨ, ਪਰ ਘਰ ਦੇ ਕੰਮ-ਕਾਜ ਵਿੱਚ ਵੀ ਢਿੱਲ ਨਹੀਂ ਸੀ ਆਉਣ ਦਿੰਦਾ। ਹੁਣ ਆਪ ਹੀ ਹਲ ਵਾਹੁੰਦਾ ਅਤੇ ਖੂਹ ਤੋਂ ਖੇਤਾਂ ਨੂੰ ਪਾਣੀ ਲਾਉਂਦਾ ਅਤੇ ਵੇਲਣੇ 'ਤੇ ਕਮਾਦ ਪੀੜਦਾ। ਭਾਈ ਭਗਤੂ ਨੂੰ ਕਾਮਾ ਰੱਖਣ ਦੀ ਵੀ ਲੋੜ ਨਹੀਂ ਸੀ, ਪਰ ਆਪਣੇ ਇਕਲੌਤੇ ਪੁੱਤਰ ਪਾਸੋਂ ਉਹ ਬਹੁਤਾ ਕੰਮ ਲੈਣਾ ਨਹੀਂ ਸਨ ਚਾਹੁੰਦੇ। ਉਹ ਉਸ ਨੂੰ ਗੁਰੂ ਘਰ ਨਾਲ ਜੋੜਨਾ ਚਾਹੁੰਦੇ ਸਨ। ਇਸ ਲਈ ਜਿੰਨੀ ਵੀ ਬਾਣੀ ਉਸ ਨੂੰ ਜ਼ੁਬਾਨੀ ਯਾਦ ਸੀ, ਉਹ ਦੀਪ ਨੂੰ ਸੁਣਾਉਂਦੇ ਅਤੇ ਕੰਠ ਕਰਵਾਉਂਦੇ ਰਹਿੰਦੇ। ਇਸ ਤਰ੍ਹਾਂ ਦੀਪ ਵਿੱਚ ਗੁਰੂ ਪਿਆਰ ਦੀ ਤਾਂਘ ਵਧਦੀ ਗਈ। ਉਸ ਸਮੇਂ ਹੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ Guru Gobind Singh Ji ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਹਨਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਫਿਰ ਬਾਅਦ ਆਪ ਉਹਨਾਂ ਪਾਸੋਂ ਛਕਿਆ ਅਤੇ ਬਾਅਦ ਹਜ਼ਾਰਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ। ਖਾਲਸੇ ਦੀ ਸਾਜਨਾ ਦੀ ਖ਼ਬਰ ਸਾਰੇ ਭਾਰਤ ਵਿੱਚ ਫੈਲ ਗਈ। ਹਾਕਮ ਅਤੇ ਰਜਵਾੜੇ ਉਦਾਸ ਹੋ ਗਏ। ਉਹਨਾਂ ਨੂੰ ਪਤਾ ਲੱਗਾ ਕਿ ਹੁਣ ਛੋਟੀਆਂ ਜਾਤੀਆਂ ਦੇ ਲੋਕ, ਜਿਹੜੇ ਸਦੀਆਂ ਤੋਂ ਉਹਨਾਂ ਦੀ ਸੇਵਾ ਕਰਦੇ ਆਏ ਹਨ, ਉਹ ਹੁਣ ਉਹਨਾਂ ਦੇ ਸਨਮੁਖ ਹੋ ਕੇ ਤਲਵਾਰ ਚਲਾਉਣਗੇ। ਇਹ ਖ਼ਬਰ ਪਹੁਵਿੰਡ ਵੀ ਪਹੁੰਚ ਗਈ। ਦੀਪ ਨੇ ਵੀ ਖ਼ਬਰ ਨੂੰ ਸੁਣਿਆ ਤਾਂ ਖੁਸ਼ੀ ਵਿੱਚ ਨੱਚ ਉੱਠਿਆ। ਉਹ ਸਾਰੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸੀ। ਉਹ ਕਹਿਣ ਲੱਗਾ, ਗੁਰੂ ਜੀ ਨੇ ਇੱਕ ਅਲੌਕਿਕ ਖਾਲਸਾ ਪੈਦਾ ਕੀਤਾ ਹੈ। ਉਹ ਜਿਸ ਨੂੰ ਵੀ ਅੰਮ੍ਰਿਤ ਛਕਾਉਂਦੇ ਹਨ, ਉਹ ਬੱਕਰੀ ਤੋਂ ਸ਼ੇਰ ਬਣ ਜਾਂਦਾ ਹੈ।
ਸਾਡੇ ਪਿੰਡ ਦੇ ਕੁਝ ਲੋਕ ਇਸ ਵਿਸਾਖੀ 'ਤੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਣ ਜਾ ਰਹੇ ਹਨ। ਸਾਨੂੰ ਵੀ ਜ਼ਰੂਰ ਜਾਣਾ ਚਾਹੀਦਾ ਹੈ। ਦੀਪ ਦੇ ਮਾਤਾ-ਪਿਤਾ ਉਸ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਭਾਈ ਭਗਤੂ ਕਹਿਣ ਲੱਗਾ, "ਸਾਨੂੰ ਕਾਫ਼ੀ ਚਿਰ ਹੋ ਗਿਆ ਗੁਰੂ ਜੀ ਦੇ ਦਰਸ਼ਨ ਕੀਤਿਆਂ ਨੂੰ। ਅਸੀਂ ਤਾਂ ਕਈ ਸਾਲਾਂ ਦਾ ਦਸਵੰਧ ਵੀ ਨਹੀਂ ਭੇਜਿਆ। ਇਸ ਲਈ ਆਪਣਾ ਗੱਡਾ ਲੈ ਕੇ ਚੱਲਦੇ ਹਾਂ ਤੇ ਉਸ ਉੱਤੇ ਕਣਕ ਦੀਆਂ ਬੋਰੀਆਂ, ਗੁੜ ਅਤੇ ਘਿਓ ਆਦਿ ਰੱਖ ਲਿਜਾਵਾਂਗੇ। ਕੁਝ ਬਜ਼ੁਰਗ ਔਰਤਾਂ ਵੀ ਉੱਤੇ ਬੈਠ ਜਾਣਗੀਆਂ। ਤੂੰ ਆਪਣਾ ਘੋੜਾ ਨਾਲ ਲੈ ਲਵੀਂ।" ਦੀਪ ਆਪਣੇ ਬਾਪੂ ਦੀ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਇਆ। ਉਹ ਉਸੇ ਵੇਲੇ ਹੀ ਆਪਣੇ ਯਾਰਾਂ-ਦੋਸਤਾਂ ਨੂੰ ਅਨੰਦਪੁਰ ਦੀ ਯਾਤਰਾ ਬਾਰੇ ਦੱਸਣ ਚਲਾ ਗਿਆ। ਉਸ ਸਮੇਂ ਦੀਪ ਦੀ ਉਮਰ ਅਠਾਰਾਂ ਸਾਲ ਦੇ ਲਗਭਗ ਸੀ। ਉਹ ਬੜਾ ਗਠੀਲਾ, ਮੁੱਛ-ਫੁੱਟ ਜਵਾਨ ਸੀ। ਉਸ ਦੇ ਲੰਬੇ ਉੱਚੇ ਕੱਦ, ਚੌੜੀ ਛਾਤੀ ਅਤੇ ਕਮਾਏ ਹੋਏ ਸਰੀਰ ਨੂੰ ਵੇਖ ਕੇ ਲੋਕ ਵੇਖਦੇ ਹੀ ਰਹਿ ਜਾਂਦੇ ਸਨ। ਆਪਣੇ ਘਰ ਦੀ ਜ਼ਿੰਮੇਵਾਰੀ ਉਹਨਾਂ ਗੁਆਂਢੀਆਂ ਦੇ ਜ਼ਿੰਮੇ ਲਾਈ ਅਤੇ ਕੰਮ-ਕਾਜ ਲਈ ਦੋ ਨੌਕਰ ਰੱਖ ਦਿੱਤੇ। ਉਹਨਾਂ ਨੌਕਰਾਂ ਨੂੰ ਅਗੇਰਤਾ ਹੀ ਦਾਣਾ-ਫੱਕਾ ਦੇ ਕੇ ਖੁਸ਼ ਕਰ ਦਿੱਤਾ। ਕੁਝ ਦਿਨਾਂ ਬਾਅਦ ਹੀ ਤਿਆਰੀਆਂ ਆਰੰਭ ਹੋ ਗਈਆਂ। ਆਪਣੇ ਗੱਡੇ ਨੂੰ ਉਹਨਾਂ ਤਰਖਾਣ ਪਾਸੋਂ ਠੀਕ-ਠਾਕ ਕਰਵਾਇਆ ਅਤੇ ਚੱਕਿਆਂ ਨੂੰ ਤੇਲ ਦਿੱਤਾ। ਫਿਰ ਗੱਡੇ ਉੱਤੇ ਕਣਕ ਦੀਆਂ ਬੋਰੀਆਂ, ਗੁੜ, ਘਿਓ ਆਦਿ ਲੱਦ ਲਿਆ। ਕੁਝ ਕੱਪੜੇ ਨਾਲ ਰੱਖ ਲਏ। ਅੰਮ੍ਰਿਤ ਛਕਣ ਬਾਰੇ ਉਹਨਾਂ ਨੂੰ ਸੰਗਤਾਂ ਨੇ ਦੱਸਿਆ ਸੀ ਕਿ ਦੋ ਕਛਹਿਰੇ, ਇੱਕ ਕਿਰਪਾਨ, ਇੱਕ ਕੰਘਾ, ਇੱਕ ਕੜਾ ਅਤੇ ਸਿਰ 'ਤੇ ਦਸਤਾਰ ਸਜਾਈ ਹੋਣੀ ਚਾਹੀਦੀ ਹੈ। ਹੁਣ ਆਪ ਹੀ ਹਲ ਵਾਹੁੰਦਾ ਅਤੇ ਖੂਹ ਤੋਂ ਖੇਤਾਂ ਨੂੰ ਪਾਣੀ ਲਾਉਂਦਾ ਅਤੇ ਵੇਲਣੇ 'ਤੇ ਕਮਾਦ ਪੀੜਦਾ। ਭਾਈ ਭਗਤੂ ਨੂੰ ਕਾਮਾ ਰੱਖਣ ਦੀ ਵੀ ਲੋੜ ਨਹੀਂ ਸੀ, ਪਰ ਆਪਣੇ ਇਕਲੌਤੇ ਪੁੱਤਰ ਪਾਸੋਂ ਉਹ ਬਹੁਤਾ ਕੰਮ ਲੈਣਾ ਨਹੀਂ ਸਨ ਚਾਹੁੰਦੇ। ਉਹ ਉਸ ਨੂੰ ਗੁਰੂ ਘਰ ਨਾਲ ਜੋੜਨਾ ਚਾਹੁੰਦੇ ਸਨ। ਇਸ ਲਈ ਜਿੰਨੀ ਵੀ ਬਾਣੀ ਉਸ ਨੂੰ ਜ਼ੁਬਾਨੀ ਯਾਦ ਸੀ, ਉਹ ਦੀਪ ਨੂੰ ਸੁਣਾਉਂਦੇ ਅਤੇ ਕੰਠ ਕਰਵਾਉਂਦੇ ਰਹਿੰਦੇ। ਇਸ ਤਰ੍ਹਾਂ ਦੀਪ ਵਿੱਚ ਗੁਰੂ ਪਿਆਰ ਦੀ ਤਾਂਘ ਵਧਦੀ ਗਈ।
ਉਸ ਸਮੇਂ ਹੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ Guru Gobind Singh Ji ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਹਨਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਫਿਰ ਬਾਅਦ ਆਪ ਉਹਨਾਂ ਪਾਸੋਂ ਛਕਿਆ ਅਤੇ ਬਾਅਦ ਹਜ਼ਾਰਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ। ਖਾਲਸੇ ਦੀ ਸਾਜਨਾ ਦੀ ਖ਼ਬਰ ਸਾਰੇ ਭਾਰਤ ਵਿੱਚ ਫੈਲ ਗਈ। ਹਾਕਮ ਅਤੇ ਰਜਵਾੜੇ ਉਦਾਸ ਹੋ ਗਏ। ਉਹਨਾਂ ਨੂੰ ਪਤਾ ਲੱਗਾ ਕਿ ਹੁਣ ਛੋਟੀਆਂ ਜਾਤੀਆਂ ਦੇ ਲੋਕ, ਜਿਹੜੇ ਸਦੀਆਂ ਤੋਂ ਉਹਨਾਂ ਦੀ ਸੇਵਾ ਕਰਦੇ ਆਏ ਹਨ, ਉਹ ਹੁਣ ਉਹਨਾਂ ਦੇ ਸਨਮੁਖ ਹੋ ਕੇ ਤਲਵਾਰ ਚਲਾਉਣਗੇ। ਇਹ ਖ਼ਬਰ ਪਹੁਵਿੰਡ ਵੀ ਪਹੁੰਚ ਗਈ। ਦੀਪ ਨੇ ਵੀ ਖ਼ਬਰ ਨੂੰ ਸੁਣਿਆ ਤਾਂ ਖੁਸ਼ੀ ਵਿੱਚ ਨੱਚ ਉੱਠਿਆ। ਉਹ ਸਾਰੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸੀ। ਉਹ ਕਹਿਣ ਲੱਗਾ, ਗੁਰੂ ਜੀ ਨੇ ਇੱਕ ਅਲੌਕਿਕ ਖਾਲਸਾ ਪੈਦਾ ਕੀਤਾ ਹੈ। ਉਹ ਜਿਸ ਨੂੰ ਵੀ ਅੰਮ੍ਰਿਤ ਛਕਾਉਂਦੇ ਹਨ, ਉਹ ਬੱਕਰੀ ਤੋਂ ਸ਼ੇਰ ਬਣ ਜਾਂਦਾ ਹੈ। ਸਾਡੇ ਪਿੰਡ ਦੇ ਕੁਝ ਲੋਕ ਇਸ ਵਿਸਾਖੀ 'ਤੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਣ ਜਾ ਰਹੇ ਹਨ। ਸਾਨੂੰ ਵੀ ਜ਼ਰੂਰ ਜਾਣਾ ਚਾਹੀਦਾ ਹੈ। ਦੀਪ ਦੇ ਮਾਤਾ-ਪਿਤਾ ਉਸ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਭਾਈ ਭਗਤੂ ਕਹਿਣ ਲੱਗਾ, ਸਾਨੂੰ ਕਾਫ਼ੀ ਚਿਰ ਹੋ ਗਿਆ ਗੁਰੂ ਜੀ ਦੇ ਦਰਸ਼ਨ ਕੀਤਿਆਂ ਨੂੰ। ਅਸੀਂ ਤਾਂ ਕਈ ਸਾਲਾਂ ਦਾ ਦਸਵੰਧ ਵੀ ਨਹੀਂ ਭੇਜਿਆ। ਇਸ ਲਈ ਆਪਣਾ ਗੱਡਾ ਲੈ ਕੇ ਚੱਲਦੇ ਹਾਂ ਤੇ ਉਸ ਉੱਤੇ ਕਣਕ ਦੀਆਂ ਬੋਰੀਆਂ, ਗੁੜ ਅਤੇ ਘਿਓ ਆਦਿ ਰੱਖ ਲਿਜਾਵਾਂਗੇ। ਕੁਝ ਬਜ਼ੁਰਗ ਔਰਤਾਂ ਵੀ ਉੱਤੇ ਬੈਠ ਜਾਣਗੀਆਂ। ਤੂੰ ਆਪਣਾ ਘੋੜਾ ਨਾਲ ਲੈ ਲਵੀਂ। ਦੀਪ ਆਪਣੇ ਬਾਪੂ ਦੀ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਇਆ। ਉਹ ਉਸੇ ਵੇਲੇ ਹੀ ਆਪਣੇ ਯਾਰਾਂ-ਦੋਸਤਾਂ ਨੂੰ ਅਨੰਦਪੁਰ ਦੀ ਯਾਤਰਾ ਬਾਰੇ ਦੱਸਣ ਚਲਾ ਗਿਆ। ਉਸ ਸਮੇਂ ਦੀਪ ਦੀ ਉਮਰ ਅਠਾਰਾਂ ਸਾਲ ਦੇ ਲਗਭਗ ਸੀ। ਉਹ ਬੜਾ ਗਠੀਲਾ, ਮੁੱਛ-ਪੁੱਟ ਜਵਾਨ ਸੀ। ਉਸ ਦੇ ਲੰਬੇ ਉੱਚੇ ਕੱਦ, ਚੌੜੀ ਛਾਤੀ ਅਤੇ ਕਮਾਏ ਹੋਏ ਸਰੀਰ ਨੂੰ ਵੇਖ ਕੇ ਲੋਕ ਵੇਖਦੇ ਹੀ ਰਹਿ ਜਾਂਦੇ ਸਨ। ਆਪਣੇ ਘਰ ਦੀ ਜ਼ਿੰਮੇਵਾਰੀ ਉਹਨਾਂ ਗੁਆਂਢੀਆਂ ਦੇ ਜ਼ਿੰਮੇ ਲਾਈ ਅਤੇ ਕੰਮ-ਕਾਜ ਲਈ ਦੋ ਨੌਕਰ ਰੱਖ ਦਿੱਤੇ। ਉਹਨਾਂ ਨੌਕਰਾਂ ਨੂੰ ਅਗੇਰਤਾ ਹੀ ਦਾਣਾ-ਫੱਕਾ ਦੇ ਕੇ ਖੁਸ਼ ਕਰ ਦਿੱਤਾ।
ਕੁਝ ਦਿਨਾਂ ਬਾਅਦ ਹੀ ਤਿਆਰੀਆਂ ਆਰੰਭ ਹੋ ਗਈਆਂ। ਆਪਣੇ ਗੱਡੇ ਨੂੰ ਉਹਨਾਂ ਤਰਖਾਣ ਪਾਸੋਂ ਠੀਕ-ਠਾਕ ਕਰਵਾਇਆ ਅਤੇ ਚੱਕਿਆਂ ਨੂੰ ਤੇਲ ਦਿੱਤਾ। ਫਿਰ ਗੱਡੇ ਉੱਤੇ ਕਣਕ ਦੀਆਂ ਬੋਰੀਆਂ, ਗੁੜ, ਘਿਓ ਆਦਿ ਲੱਦ ਲਿਆ। ਕੁਝ ਕੱਪੜੇ ਨਾਲ ਰੱਖ ਲਏ। ਅੰਮ੍ਰਿਤ ਛਕਣ ਬਾਰੇ ਉਹਨਾਂ ਨੂੰ ਸੰਗਤਾਂ ਨੇ ਦੱਸਿਆ ਸੀ ਕਿ ਦੋ ਕਛਹਿਰੇ, ਇੱਕ ਕਿਰਪਾਨ, ਇੱਕ ਕੰਘਾ, ਇੱਕ ਕੜਾ ਅਤੇ ਸਿਰ 'ਤੇ ਦਸਤਾਰ ਸਜਾਈ ਹੋਣੀ ਚਾਹੀਦੀ ਹੈ। ਵਾਲ ਅਤੇ ਰੋਮ ਕੱਟਣ ਦੀ ਬਿਲਕੁਲ ਮਨਾਹੀ ਹੈ। ਭਾਈ ਭਗਤੂ ਨੇ ਦੀਪ ਦੇ ਵਾਲ ਤਾਂ ਸ਼ੁਰੂ ਤੋਂ ਹੀ ਨਹੀਂ ਕੱਟੇ ਸਨ, ਇਸ ਲਈ ਉਹ ਸਿਰ 'ਤੇ ਜੂੜਾ ਕਰਦੇ ਸਨ। ਜਦ ਸਭ ਤਿਆਰੀਆਂ ਹੋ ਗਈਆਂ ਤਾਂ ਮਾਤਾ ਜਿਊਣੀ ਅਤੇ ਉਸ ਦੀਆਂ ਕੁਝ ਸਾਥਣਾਂ ਗੱਡੇ ਉੱਤੇ ਬੈਠ ਗਈਆਂ। ਭਾਈ ਭਗਤੂ ਗੱਡਾ ਹਿੱਕਣ ਲੱਗ ਪਿਆ। ਦੀਪ ਅਤੇ ਉਸ ਦੇ ਕੁਝ ਸਾਥੀ ਘੋੜਿਆਂ ਉੱਤੇ ਚੜ੍ਹੇ ਅਤੇ ਨਾਲ ਤੁਰ ਪਏ। ਉਹਨਾਂ ਸਾਰਿਆਂ ਪਾਸ ਕਿਰਪਾਨਾਂ ਅਤੇ ਨੇਜੇ ਵੀ ਸਨ। ਦਰਿਆ ਬਿਆਸ ਦਾ ਪੱਤਣ ਪਾਰ ਕਰਕੇ ਉਹ ਦੁਆਬੇ ਵਿੱਚ ਪਹੁੰਚ ਗਏ। ਉੱਥੇ ਕੁਝ ਦੇਰ ਆਰਾਮ ਕਰਕੇ ਅੰਨ-ਪਾਣੀ ਛਕਿਆ ਅਤੇ ਫਿਰ ਚੱਲ ਪਏ। ਉਹ ਹੌਲੀ-ਹੌਲੀ ਆਪਣੀ ਚਾਲੇ ਚੱਲਦੇ ਪੰਜਵੇਂ ਦਿਨ ਅਨੰਦਪੁਰ ਸਾਹਿਬ ਪਹੁੰਚ ਗਏ। ਸਭ ਤੋਂ ਪਹਿਲਾਂ ਉਹ ਗੁਰੂ ਜੀ ਦੇ ਦਰਸ਼ਨਾਂ ਨੂੰ ਗਏ ਅਤੇ ਮੱਥਾ ਟੇਕਿਆ। ਦੀਪ ਜਦ ਗੁਰੂ ਜੀ ਨੂੰ ਮੱਥਾ ਟੇਕਣ ਗਿਆ ਤਾਂ ਉਹ ਕਾਫ਼ੀ ਸਮਾਂ ਗੁਰੂ ਜੀ ਵੱਲ ਇੱਕ ਟਿਕ ਵੇਖਦਾ ਰਿਹਾ। ਗੁਰੂ ਜੀ ਮੁਸਕਰਾਏ ਅਤੇ ਕਹਿਣ ਲੱਗੇ, "ਗੁਰਮੁਖਾ, ਕੀ ਨਾਂ ਏ ਤੇਰਾ?" ਅੱਗੋਂ ਬੜੀ ਨਿਮਰਤਾ ਵਿੱਚ ਆਵਾਜ਼ ਆਈ, "ਸੱਚੇ ਪਾਤਸ਼ਾਹ, ਦੀਪ।" ਵਿਸਾਖੀ ਤੋਂ ਇੱਕ ਦਿਨ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਕਿ ਜਿਸ ਸਿੱਖ ਨੇ ਅੰਮ੍ਰਿਤ ਛਕਣਾ ਹੋਵੇ, ਉਹ ਸਵੇਰੇ ਇਸ਼ਨਾਨ ਕਰਕੇ ਸਾਰੇ ਕਕਾਰਾਂ ਸਹਿਤ ਦੀਵਾਨ ਵਿੱਚ ਆ ਕੇ ਆਪਣਾ ਨਾਮ ਲਿਖਵਾ ਦੇਵੇ। ਭਾਈ ਭਗਤੂ, ਮਾਤਾ ਜਿਊਣੀ ਅਤੇ ਦੀਪ ਨੇ ਵੀ ਆਪਣਾ ਨਾਮ ਦੀਵਾਨ ਵਿੱਚ ਜਾ ਕੇ ਲਿਖਾ ਦਿੱਤੇ। ਵਿਸਾਖੀ ਵਾਲੇ ਦਿਨ ਆਸਾ ਦੀ ਵਾਰ ਦੇ ਭੋਗ ਪਿੱਛੋਂ ਕਵੀ ਦਰਬਾਰ ਸਜਾਇਆ ਗਿਆ, ਜਿਸ ਵਿੱਚ ਬੀਰ ਰਸੀ ਕਵਿਤਾਵਾਂ ਗਾਈਆਂ ਗਈਆਂ। ਫਿਰ ਸਾਰੇ ਸਿੱਖਾਂ ਨੂੰ ਇਹ ਸਮਝਾਇਆ ਗਿਆ ਕਿ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੋਵੇ, ਉਹ ਦੀਵਾਨ ਹਾਲ ਵਿੱਚ ਪਹੁੰਚ ਜਾਣ ਅਤੇ ਜਿਵੇਂ ਉਹਨਾਂ ਦਾ ਨਾਂ ਬੋਲਿਆ ਜਾਵੇ, ਉਹ ਗੁਰੂ ਜੀ ਪਾਸੋਂ ਅੰਮ੍ਰਿਤ ਪਾਨ ਕਰਨ। ਭਾਈ ਭਗਤੂ, ਮਾਤਾ ਜਿਉਣੀ ਅਤੇ ਦੀਪ ਵੀ ਦੀਵਾਨ ਹਾਲ ਵਿੱਚ ਪਹੁੰਚ ਗਏ। ਦੀਵਾਨ ਹਾਲ ਵਿੱਚ ਬੈਠੇ ਉਹ ਬੜੀ ਸ਼ਰਧਾ ਨਾਲ waheguru ਦੇ ਨਾਮ ਦਾ ਜਾਪ ਕਰਦੇ ਰਹੇ ਅਤੇ ਆਪਣੀ ਵਾਰੀ ਨੂੰ ਉਡੀਕਦੇ ਰਹੇ। ਜਦ ਉਹਨਾਂ ਦੇ ਨਾਂ ਬੋਲੇ ਗਏ ਤਾਂ ਉਹ ਵੀ ਅੰਮ੍ਰਿਤ ਛਕਣ ਗੁਰੂ ਜੀ ਪਾਸ ਪਹੁੰਚ ਗਏ। ਜਦ ਦੀਪ ਦੀ ਵਾਰੀ ਆਈ ਤਾਂ ਉਸ ਦੀਆਂ ਅੱਖਾਂ ਫਿਰ ਗੁਰੂ ਜੀ ਨਾਲ ਦੋ ਚਾਰ ਹੋਈਆਂ। ਗੁਰੂ ਜੀ ਦੀਪ ਦੇ ਕੱਠ-ਕਾਠ ਅਤੇ ਅਥਾਹ ਸ਼ਰਧਾ ਨੂੰ ਵੇਖ ਕੇ ਫਿਰ ਮੁਸਕਰਾ ਪਏ। ਜਦ ਤਿੰਨਾਂ ਨੇ ਅੰਮ੍ਰਿਤ ਛਕ ਲਿਆ ਤਾਂ ਉਹਨਾਂ ਦੇ ਨਾਮ ਭਾਈ ਭਗਤ ਸਿੰਘ, ਮਾਤਾ ਜੀਵਨ ਕੌਰ ਅਤੇ ਭਾਈ ਦੀਪ ਸਿੰਘ ਹੋ ਗਏ। ਹੁਣ ਉਹਨਾਂ ਨਵੇਂ ਚੋਲੇ ਪਾਏ ਹੋਏ ਸਨ ਅਤੇ ਗਲ ਵਿੱਚ ਕਿਰਪਾਨਾਂ ਸਜਾਈਆਂ ਹੋਈਆਂ ਸਨ। ਉਹਨਾਂ ਨੂੰ ਆਪ ਹੀ ਅਨੁਭਵ ਹੋ ਰਿਹਾ ਸੀ ਜਿਵੇਂ ਸੱਚਮੁੱਚ ਉਹ ਇੱਕ ਬੱਕਰੀ ਤੋਂ ਸ਼ੇਰ ਬਣ ਗਏ ਹੋਣ। ਜਦ ਸਾਰਿਆਂ ਨੇ ਅੰਮ੍ਰਿਤ ਛਕ ਲਿਆ ਤਾਂ ਗੁਰੂ ਜੀ ਨੇ ਫਿਰ ਸਿੱਖ ਰਹਿਤ ਮਰਿਆਦਾ ਬਾਰੇ ਸਮਝਾਇਆ। ਭਾਈ ਭਗਤ ਸਿੰਘ, ਮਾਤਾ ਜੀਵਨ ਕੌਰ ਅਤੇ ਭਾਈ ਦੀਪ ਸਿੰਘ ਕੁਝ ਦਿਨ ਅਨੰਦਪੁਰ ਸਾਹਿਬ ਹੀ ਠਹਿਰੇ। ਉਹ ਉੱਥੇ ਲੰਗਰ ਵਿੱਚ ਸੇਵਾ ਕਰਦੇ ਅਤੇ ਉੱਥੇ ਹੀ ਪ੍ਰਸ਼ਾਦੇ ਛਕ ਲੈਂਦੇ। ਪਰ ਭਾਈ ਦੀਪ ਸਿੰਘ ਗੁਰੂ ਜੀ ਦੀ ਫੌਜ ਨੂੰ ਵੇਖਣ ਜਾਂਦਾ, ਉਹਨਾਂ ਦੇ ਹਥਿਆਰਾਂ ਦਾ ਅਧਿਐਨ ਕਰਦਾ। ਉਸ ਨੂੰ ਪਤਾ ਲੱਗਾ ਕਿ ਉਸ ਸਾਰੇ ਯੋਧੇ ਆਪਣਾ ਘਰ-ਬਾਰ ਛੱਡ ਕੇ ਆਏ ਹਨ, ਗੁਰੂ ਦੀ ਫੌਜ ਦੇ ਬਕਾਇਦਾ ਮੈਂਬਰ ਸਨ। ਉਹਨਾਂ ਨੂੰ ਹਰ ਪ੍ਰਕਾਰ ਦੇ ਸ਼ਸਤਰ ਚਲਾਉਣ ਦੀ ਸਿਖਲਾਈ ਦਿੱਤੀ ਜਾਂਦੀ ਸੀ। ਘੋੜਸਵਾਰੀ, ਗੱਤਕੇਬਾਜ਼ੀ, ਤੀਰ-ਅੰਦਾਜ਼ੀ ਆਦਿ ਦੇ ਮੁਕਾਬਲੇ ਵੀ ਕਰਾਏ ਜਾਂਦੇ ਸਨ। ਇਸ ਤੋਂ ਉਪਰੰਤ ਉਹ ਵੇਖਿਆ ਕਿ ਇਹਨਾਂ ਸਿੱਖਾਂ ਨੂੰ ਵਿੱਦਿਆ ਵੀ ਪੜ੍ਹਾਈ ਜਾਂਦੀ ਸੀ। ਇਹ ਸਭ ਕੁਝ ਵੇਖ ਭਾਈ ਦੀਪ ਸਿੰਘ ਨੇ ਇਹ ਪੱਕਾ ਇਰਾਦਾ ਕਰ ਲਿਆ ਕਿ ਉਹ ਗੁਰੂ ਜੀ ਪਾਸ ਹੀ ਰਹੇਗਾ ਅਤੇ ਵਿੱਦਿਆ ਪੜ੍ਹੇਗਾ ਅਤੇ ਸ਼ਸਤਰ ਚਲਾਉਣ ਵਿੱਚ ਨਿਪੁੰਨ ਬਣੇਗਾ। ਉਸ ਨੇ ਆਪਣੇ ਮਨ ਦੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸ ਦਿੱਤੀ। ਉਸ ਸਮੇਂ ਗੁਰੂ ਜੀ ਵੀ ਵੱਖ-ਵੱਖ ਪ੍ਰਾਂਤਾਂ ਦੀਆਂ ਸੰਗਤਾਂ ਨੂੰ ਵਿਦਾਇਗੀ ਦੇ ਰਹੇ ਸਨ। ਜਦ ਉਹ ਭਾਈ ਦੀਪ ਸਿੰਘ ਕੋਲ ਆਏ ਤਾਂ ਭਾਈ ਦੀਪ ਸਿੰਘ ਉਹਨਾਂ ਦੇ ਚਰਨਾਂ 'ਤੇ ਡਿੱਗ ਪਏ ਅਤੇ ਕਹਿਣ ਲੱਗੇ, "ਮਹਾਰਾਜ, ਮੈਂ ਪਿੰਡ ਨਹੀਂ ਜਾਣਾ, ਮੈਨੂੰ ਆਪਣੀ ਸੇਵਾ ਵਿੱਚ ਹੀ ਰੱਖੋ।" ਗੁਰੂ ਜੀ ਨੇ ਭਾਈ ਦੀਪ ਗੁਰੂ ਜੀ ਨੇ ਭਾਈ ਦੀਪ ਸਿੰਘ ਨੂੰ ਫੜ ਕੇ ਆਪਣੀ ਛਾਤੀ ਨਾਲ ਲਾਇਆ ਅਤੇ ਭਾਈ ਭਗਤ ਸਿੰਘ ਅਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ, "ਮਹਾਂਪੁਰਸ਼ੋ, ਤੁਸੀਂ ਪਿੰਡ ਚੱਲੋ, ਭਾਈ ਦੀਪ ਸਿੰਘ ਨੂੰ ਸਾਡੇ ਪਾਸ ਹੀ ਰਹਿਣ ਦਵੋ। ਇਹ ਸਿੱਖ ਕੌਮ ਦਾ ਦੀਪ ਬਣੇਗਾ। ਅਜਿਹੇ ਸੂਰਮੇ ਦੀ ਸਾਨੂੰ ਬਹੁਤ ਲੋੜ ਹੈ।" ਭਾਈ ਭਗਤ ਸਿੰਘ ਅਤੇ ਮਾਤਾ ਜੀਵਨ ਕੌਰ ਪਿੰਡ ਚਲੇ ਗਏ ਅਤੇ ਭਾਈ ਦੀਪ ਸਿੰਘ ਗੁਰੂ ਸੇਵਾ ਵਿੱਚ ਲੱਗ ਪਏ। ਭਾਈ ਦੀਪ ਸਿੰਘ Guru Gobind Singh Ji ਦੀ ਸੰਤ ਸਿਪਾਹੀ ਫੌਜ ਵਿੱਚ ਸ਼ਾਮਲ ਹੋ ਗਏ। ਉਹ ਸਵੇਰੇ ਸਵਖਤੇ ਉੱਠਦੇ ਅਤੇ ਇਸ਼ਨਾਨ ਕਰਕੇ kirtan ਸੁਣਨ ਚਲੇ ਜਾਂਦੇ। ਸਤਿਗੁਰਾਂ ਦਾ ਦਰਬਾਰ ਲੱਗਦਾ ਤਾਂ ਉਹ ਬੜੇ ਪ੍ਰੇਮ ਨਾਲ ਉਹਨਾਂ ਦੇ ਪ੍ਰਵਚਨ ਸੁਣਦੇ। ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਪੜ੍ਹਾਈ ਵਾਸਤੇ ਪੰਜਾਬੀ, ਹਿੰਦੀ, ਅਰਬੀ, ਫ਼ਾਰਸੀ ਅਤੇ ਸੰਸਕ੍ਰਿਤ ਦੇ ਵਿਦਵਾਨ ਅਧਿਆਪਕ ਵੀ ਨਿਯੁਕਤ ਕੀਤੇ ਸਨ। ਇਹ ਅਧਿਆਪਕ kirtan ਦੀ ਸਮਾਪਤੀ ਤੋਂ ਬਾਅਦ ਪੜ੍ਹਾਈ ਦਾ ਪ੍ਰਬੰਧ ਕਰਦੇ ਅਤੇ ਸਾਰੇ ਸਿੱਖ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਪੜ੍ਹਦੇ। ਗੁਰੂ ਜੀ ਦਾ ਇਹ ਸੰਕਲਪ ਸੀ ਕਿ ਹਥਿਆਰਾਂ ਦੀ ਸਿਖਲਾਈ ਦੇ ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ। ਇੱਕ ਪੜ੍ਹਿਆ ਲਿਖਿਆ ਮਨੁੱਖ ਹੀ ਚੰਗਾ ਸ਼ਹਿਰੀ ਬਣ ਸਕਦਾ ਹੈ। ਭਾਈ ਦੀਪ ਸਿੰਘ ਨੇ ਪਹਿਲਾਂ ਪੰਜਾਬੀ ਸਿੱਖਣੀ ਸ਼ੁਰੂ ਕੀਤੀ। ਪੰਜਾਬੀ ਉਹਨਾਂ ਬੜੀ ਜਲਦੀ ਪੜ੍ਹ ਲਈ ਅਤੇ ਉਹਨਾਂ ਦੀ ਲਿਖਾਈ ਬਹੁਤ ਸੁੰਦਰ ਸੀ। ਇਸ ਤੋਂ ਬਾਅਦ ਉਹਨਾਂ ਨੇ ਬ੍ਰਜ ਭਾਸ਼ਾ, ਸੰਸਕ੍ਰਿਤ, ਫ਼ਾਰਸੀ ਅਤੇ ਅਰਬੀ ਦੀ ਸਿੱਖਿਆ ਪ੍ਰਾਪਤ ਕੀਤੀ। ਉਹਨਾਂ ਦੇ ਅਧਿਆਪਕ ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰਦੇ ਸਨ ਅਤੇ ਇਸ ਸੰਬੰਧੀ Guru Gobind Singh Ji ਨੂੰ ਵੀ ਸੂਚਿਤ ਕਰਦੇ ਰਹਿੰਦੇ ਸਨ। ਗੁਰੂ ਜੀ ਕਹਿੰਦੇ ਸਨ, "ਇਹ ਸਾਡਾ ਦੀਪ ਹੈ, ਜਿਹੜਾ ਆਪ ਪੜ੍ਹਾਈ ਕਰਕੇ ਇਸ ਦੀ ਰੋਸ਼ਨੀ ਨੂੰ ਸਾਡੇ ਸਿੱਖਾਂ ਵਿੱਚ ਵੰਡੇਗਾ।" ਸ਼ਸਤਰ ਵਿੱਦਿਆ ਦੀ ਸਿਖਲਾਈ ਵਾਸਤੇ ਗੁਰੂ ਜੀ ਨੇ ਚੋਟੀ ਦੇ ਜਰਨੈਲ ਭਰਤੀ ਕੀਤੇ ਹੋਏ ਸਨ। ਉਹ ਉਸਤਾਦ ਗੁਰੂ ਜੀ ਦੇ ਸੈਨਿਕ ਸਿਪਾਹੀਆਂ ਨੂੰ ਘੋੜ ਵਿੱਦਿਆ, ਨੇਜੇਬਾਜ਼ੀ, ਤਲਵਾਰ ਚਲਾਉਣੀ, ਤੀਰ ਅੰਦਾਜ਼ੀ ਅਤੇ ਬੰਦੂਕ ਚਲਾਉਣੀ ਦੀ ਸਿੱਖਿਆ ਦਿੰਦੇ ਸਨ। ਨਾਲ-ਨਾਲ ਮਸ਼ਕਾਂ ਵੀ ਹੁੰਦੀਆਂ ਸਨ ਅਤੇ ਘੋੜ ਦੌੜ, ਨੇਜੇਬਾਜ਼ੀ, ਤੀਰ ਅੰਦਾਜ਼ੀ ਅਤੇ ਤਲਵਾਰ ਚਲਾਉਣ ਦੇ ਮੁਕਾਬਲੇ ਵੀ ਹੁੰਦੇ ਸਨ। ਭਾਈ ਦੀਪ ਸਿੰਘ ਸਰੀਰ ਦੇ ਬੜੇ ਭਾਰੇ ਅਤੇ ਬਲਵਾਨ ਸਨ। ਇਸ ਲਈ ਉਹਨਾਂ ਨੇ ਆਪਣੇ ਵਾਸਤੇ ਇੱਕ ਭਾਰੀ ਖੰਡਾ ਤਿਆਰ ਕਰਵਾਇਆ। ਲੜਾਈ ਦੇ ਮੈਦਾਨ ਵਿੱਚ ਕੋਈ ਵੀ ਦੁਸ਼ਮਣ ਉਹਨਾਂ ਦੇ ਖੰਡੇ ਦੀ ਝਾਲ ਨੂੰ ਨਹੀਂ ਸੀ ਝੱਲ ਸਕਦਾ। ਭਾਈ ਦੀਪ ਸਿੰਘ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਕ ਸੀ। ਜਦ ਗੁਰੂ ਜੀ ਸ਼ਿਕਾਰ ਖੇਡਣ ਜਾਂਦੇ ਤਾਂ ਉਹ ਭਾਈ ਦੀਪ ਸਿੰਘ ਜੀ ਨੂੰ ਵੀ ਨਾਲ ਲੈ ਜਾਂਦੇ ਸਨ। ਇੱਕ ਵਾਰ ਜਦ ਭਾਈ ਦੀਪ ਸਿੰਘ ਸ਼ਿਕਾਰ ਖੇਡਣ ਗਏ ਤਾਂ ਜੰਗਲ ਵਿੱਚੋਂ ਅਚਨਚੇਤ ਹੀ ਇੱਕ ਸ਼ੇਰ ਨੇ ਨਿਕਲ ਕੇ ਉਹਨਾਂ ਦੇ ਘੋੜੇ 'ਤੇ ਹਮਲਾ ਕਰ ਦਿੱਤਾ। ਭਾਈ ਦੀਪ ਸਿੰਘ ਉਸੇ ਵੇਲੇ ਘੋੜੇ ਤੋਂ ਛਾਲ ਮਾਰ ਕੇ ਸ਼ੇਰ ਦੇ ਸਾਹਮਣੇ ਹੋ ਗਏ। ਸ਼ੇਰ ਤਾਂ ਇੱਕਦਮ ਇੱਕਦਮ ਘਬਰਾ ਹੀ ਗਿਆ। ਲਿਸ਼ਕਦੇ ਖੰਡੇ ਨੂੰ ਵੇਖ ਕੇ ਉਹ ਭੱਜਣਾ ਚਾਹੁੰਦਾ ਸੀ, ਪਰ ਚਾਰ ਚੁਫੇਰੇ ਹੋਰ ਸਿਪਾਹੀ ਵੇਖ ਕੇ ਉਸ ਪਾਸ ਭਾਈ ਦੀਪ ਸਿੰਘ 'ਤੇ ਹਮਲਾ ਕਰਨ ਤੋਂ ਬਗੈਰ ਹੋਰ ਕੋਈ ਚਾਰਾ ਨਾ ਰਿਹਾ। ਛਾਲ ਮਾਰ ਕੇ ਭਾਈ ਦੀਪ ਸਿੰਘ ਉੱਤੇ ਝਪਟ ਪਿਆ, ਪਰ ਦੀਪ ਸਿੰਘ ਨੇ ਉਸ ਦੇ ਹਮਲੇ ਨੂੰ ਆਪਣੀ ਢਾਲ 'ਤੇ ਢੱਕ ਲਿਆ ਅਤੇ ਦਸ ਸੇਰ ਤੋਂ ਵੱਧ ਭਾਰ ਵਾਲੇ ਖੰਡੇ ਦਾ ਐਸਾ ਵਾਰ ਕੀਤਾ ਕਿ ਸ਼ੇਰ ਦੇ ਦੋ ਟੋਟੇ ਹੋ ਗਏ। ਗੁਰੂ ਸਾਹਿਬ ਨੇ ਇਹ ਸਾਰਾ ਨਜ਼ਾਰਾ ਆਪਣੀ ਅੱਖੀਂ ਵੇਖਿਆ। ਉਹ ਘੋੜੇ ਤੋਂ ਉਤਰ ਕੇ ਆਏ ਅਤੇ ਉਹਨਾਂ ਭਾਈ ਦੀਪ ਸਿੰਘ ਨੂੰ ਪਿਆਰ ਦਾ ਥਾਪੜਾ ਬਖਸ਼ਿਆ ਅਤੇ ਫਰਮਾਇਆ, "ਭਾਈ ਦੀਪ ਸਿੰਘ, ਤੂੰ ਸਿੱਖ ਕੌਮ ਦਾ ਇੱਕ ਮਹਾਨ ਸੂਰਬੀਰ ਹੋਵੇਂਗਾ। ਮੈਨੂੰ ਤੇਰੇ 'ਤੇ ਬਹੁਤ ਮਾਣ ਹੈ।" ਭਾਈ ਦੀਪ ਸਿੰਘ ਹੱਥ ਜੋੜ ਕੇ ਖਲੋ ਗਏ, "ਸਤਿਗੁਰ ਜੀ, ਇਹ ਸਭ ਕੁਝ ਤੁਹਾਡੀ ਹੀ ਬਖ਼ਸ਼ਿਸ਼ ਹੈ। ਮੈਂ ਤਾਂ ਜਦ ਇੱਥੇ ਆਇਆ ਸੀ, ਇੱਕ ਚਿੜੀ ਵੀ ਨਹੀਂ ਸੀ ਮਾਰ ਸਕਦਾ, ਪਰ ਤੁਹਾਡੇ ਅੰਮ੍ਰਿਤ ਨੇ ਮੇਰੇ ਵਿੱਚ ਇੰਨਾ ਬਲ ਭਰ ਦਿੱਤਾ ਹੈ ਕਿ ਹੁਣ ਮੇਰੇ ਵਿੱਚ ਅਥਾਹ ਆਤਮ-ਵਿਸ਼ਵਾਸ ਆ ਗਿਆ ਹੈ।" ਭਾਈ ਦੀਪ ਸਿੰਘ ਦੇ ਘੋੜੇ ਦੀ ਪਿੱਠ 'ਚੋਂ ਲਹੂ ਸਿੰਮ ਰਿਹਾ ਸੀ। ਸ਼ੇਰ ਨੇ ਉਸ ਦੇ ਨੌਂਦਰਾਂ ਮਾਰ ਦਿੱਤੀਆਂ ਸਨ। ਉਸ ਆਪਣੇ ਪਰਨੇ ਨਾਲ ਲਹੂ ਸਾਫ਼ ਕੀਤਾ ਅਤੇ ਘੋੜੇ ਉੱਤੇ ਚੜ੍ਹ ਬੈਠੇ। ਉਹ ਆਪਣੇ ਘੋੜੇ ਨੂੰ ਬਹੁਤ ਪਿਆਰ ਕਰਦੇ ਸਨ। ਡੇਰੇ ਪਹੁੰਚ ਕੇ ਉਹਨਾਂ ਘੋੜੇ ਦਾ ਇਲਾਜ ਕੀਤਾ, ਜਿਹੜਾ ਕੁਝ ਦਿਨਾਂ ਵਿੱਚ ਫਿਰ ਨੌ-ਬਰ-ਨੌ ਹੋ ਗਿਆ ਸੀ।